ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਨੂੰ। ਅੱਜ ਦੀ ਵੀਡੀਓ ਵਿੱਚ ਦੋ ਜਰਸੀ ਵਹਿੜਾਂ ਸੇਲ ਲਈ ਆ, ਦੇਖ ਸਕਦੇ ਹੋ ਤੁਸੀਂ।
ਸੀਲ ਠੰਡੀਆਂ ਬਹੁਤ ਆ ਜਿਵੇਂ ਮਰਜ਼ੀ।
ਸੀਲ ਠੰਡੀਆਂ। ਇੱਕ ਵਹਿੜ ਦਾ ਤੀਜਾ ਸੂਆ, ਇੱਕ ਦਾ ਪਹਿਲਾ ਸੂਆ। ਕਰਦੇ ਆਪਾਂ ਗੱਲਬਾਤ ਇਹਨਾਂ ਦੇ ਮਾਲਕ ਨਾਲ, ਕੀ ਡਿਟੇਲ ਆ ਦੁੱਧ ਦੀ, ਬਾਕੀ ਜੋ ਮੁੱਲ ਬਾੜੀ ਆ ਉਸ ਬਾਰੇ ਵੀ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ। ਤੇ ਇਸ ਦਾ ਕੀ ਡਿਟੇਲ ਹੈ, ਇਸ ਬਾਰੇ ਦੱਸੋ ਜੀ।
ਬਾਈ ਜਿਹੜੀ ਆ ਤੀਜੇ ਸੂਏ ਤੇ ਦੁੱਧ 15 ਕਿਲੋ, ਥਣ ਅੱਧਾ ਗਾ ਮਗਰ।
ਕਿੰਨਾ ਜੀ?
ਮਗਰਲਾ ਥਣ ਅੱਧਾ ਗਾ, ਦੁੱਧ 15 ਤੋਂ 16 ਹੋ ਸਕਦਾ।
ਹਾਂਜੀ।
ਆ ਸੂਈ ਨੂੰ 7-8 ਦਿਨ ਹੋ ਗਏ।
7-8 ਦਿਨ ਦੀ ਸੂਈ ਵੀ ਆ।
ਹਾਂਜੀ ਹਾਂ।
ਮਗਰਲਾ ਥਣ ਇੱਕ ਘੱਟ ਆ।
ਹਾਂਜੀ ਹਾਂ, ਮਗਰਲਾ ਥਣ ਅੱਧਾ ਗਾ।
ਅੱਧਾ ਗਾ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ 7ਵਾਂ 8ਵਾਂ ਦਿਨ।
ਤੇ ਇਸ ਦਾ ਮੁੱਲ ਕੀ ਕਰਦੇ ਹੋ?
ਇਹਦਾ ਮੁੱਲ ਵੀ ਜਿੰਨਾ ਮਰਜ਼ੀ ਰਵੇ, 35,000 ਦੀ ਦੇ।
35,000?
35,000 ਦੀ ਦੇਵਾਂਗੇ।
ਦੇਵਾਂਗੇ ਜੀ।
ਹਾਂ, ਮੁੱਲ 45 ਕਰਾ ਲੈ, 50 ਕਰਾ ਲੈ।
ਮਗਰ ਕੀ ਹੈ ਜੀ ਇਹਦੇ?
ਇਹਦੇ ਮਗਰ ਵੱਛਾ ਜੀ।
ਬੱਛਾ ਗਾ। ਤੇ ਜਿਹੜੀ ਆ ਦੂਜੀ ਵਹਿੜ ਆ ਇਹਦੇ ਬਾਰੇ?
ਵੱਛੀ ਹੈ ਬਾਈ, ਸੀਲ ਠੰਡੀ, ਆਏ ਆ ਆਈ ਥੱਲੇ ਬਹਿ ਚਾਹੇ ਨਿਆਣਾ ਪਾ ਚਾਹੇ ਨਾ ਪਾ।
ਅੱਛਾ ਜੀ।
ਕੋਈ ਬੱਚਾ ਛੱਡਣ ਦੀ ਲੋੜ ਨਹੀਂ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ 6ਵਾਂ 7ਵਾਂ ਦਿਨ ਹੀ।
ਹਫਤਾ ਕੁ ਮੰਨ ਦੋਨਾਂ ਨੂੰ।
ਹਾਂ, ਦੋਨਾਂ ਨੂੰ ਹਫਤਾ ਹਫਤਾ।
ਤੇ ਉਹਦਾ ਮੁੱਲ ਕਿੰਨਾ ਜੀ?
ਬਾਈ ਇੰਨੇ ਦੀ ਉਹ ਦੇਵਾਂਗੇ, 35,000 ਦੀ ਉਹ ਦੇਵਾਂਗੇ, ਦੋਨਾਂ ਦਾ 70,000 ਰੁਪਏ
70,000 ਆ ਜੀ, ਜਾਇਜ਼ ਮੁੱਲ ਆ।
ਤੇ ਜਿੰਨਾ ਮਰਜ਼ੀ ਕਰਾ ਲੈ।
ਦੋਨਾਂ ਮਗਰ ਬੱਚੇ?
ਦੋਨਾਂ ਮਗਰ ਵੱਛੇ।
ਬੱਸੇ ਆ ਜੀ।
ਜਰਸੀ ਵੱਛੇ ਹੈਗੇ ਦੋਨਾਂ।
ਜਰਸੀ ਬੱਸੇ ਆ, ਚੰਗੇ ਆਪਣੇ ਆਪਣੇ ਟੀਕੇ ਭਰੇ ਵੇ ਆ। ਤੇ ਆਹ ਤੁਸੀਂ ਵੇਖ ਸਕਦੇ ਆ ਪਹਿਲਾ ਸੂਆ ਵਹਿੜ ਦਾ।
ਬਾਕੀ ਸੀਲ ਠੰਡੀਆਂ, ਆਈ ਬਹਿ ਜਾਓ, ਕਹੇ ਕੋਈ ਨਿਆਣਾ ਪਾਉਣ ਦੀ ਲੋੜ ਨਹੀਂ।
ਸੀਲ ਠੰਡੀਆਂ ਬਾਈ ਦੱਸਦਾ ਗਾ ਪੂਰੀਆਂ, ਕੋਈ ਨਿਆਣੇ ਦੀ ਲੋੜ ਨਹੀਂ।
ਆਈ ਬਹਿ ਥੱਲੇ।
ਇਹਦੇ ਥੱਲੇ ਦੁੱਧ ਕਿੰਨਾ ਹੋਊ?
ਇਹ ਤੇਰੇ ਬਾਈ 10 ਤੋਂ 12 ਹੋਊ।
ਆ ਜਿਹੜੀ ਪਹਿਲੇ ਸੂਏ ਵਹਿੜ ਆ ਬਾਈ ਜੀ, ਇਹਦੇ ਥੱਲੇ 10 ਤੋਂ 12 ਦੁੱਧ ਆ। ਤੇ ਜਿਹੜੀ ਵੱਡੀ ਵਹਿੜ ਆ, ਤੀਜਾ ਸੂਆ, 15-16 ਕਿਲੋ ਦੁੱਧ ਆ ਇਹਦੇ ਥੱਲੇ।
15 ਤੋਂ 16।
ਹਫਤੇ ਦੀਆਂ ਸੂਈਆਂ ਵਾਂ, ਮਗਰ ਬੱਸੇ ਆ। ਤੇ ਦੋਨਾਂ ਦਾ ਮੁੱਲ 70,000 ਕਰਦੇ ਆ।
70 ਦੇਵਾਂਗੇ, 70 ਨੂੰ।
70 ਦਾ ਲੈਣ ਦੇਣੀ ਆ, ਫਿਕਸ ਰੇਟ ਆ। ਤੇ ਬਾਕੀ ਫੋਨ ਨੰਬਰ ਜੀ?
84275।
ਕਿੰਨਾ ਜੀ?
84275।
ਹਾਂਜੀ।
17876।
ਫੋਨ ਨੰਬਰ ਦੱਸਤਾ। ਪਿੰਡ ਅਲਕੜਾ, ਜਗਸੀਰ ਸਿੰਘ ਉਰਫ ਬੂਟਾ, ਸਕੂਲ ਦੇ ਨੇੜੇ ਘਰ ਆ ਜੀ।